ਜਿਹਨੇ ਪੰਜਾਬ ਦਾ ਪੈਸਾ ਲੁੱਟਿਆ, ਜਿਹਨੇ ਪੰਜਾਬੀਆਂ ਦੀ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਲੁੱਟਿਆ, ਚਾਹੇ ਮੰਤਰੀ ਹੈ, ਚਾਹੇ ਸੰਤਰੀ ਹੈ, ਚਾਹੇ ਮੇਰਾ ਕੋਈ ਸਕਾ, ਮੇਰਾ ਕੋਈ ਮਾਮੇ ਦਾ ਮੁੰਡਾ ਹੈ, ਮੇਰਾ ਕੋਈ ਭੂਆ ਦਾ ਮੁੰਡਾ ਹੈ, ਬਖਸ਼ਿਆ ਨਹੀਂ ਜਾਊਗਾ ਜੀ। ਪੈਸਿਆਂ ਦਾ ਹਿਸਾਬ ਲਵਾਂਗੇ। ਪੈਸੇ ਕਮਾਉਣ ਵਾਲਾ ਕੰਮ ਤਾਂ ਮੈਂ ਛੱਡੀ ਫਿਰਦਾ। ਪੈਸੇ ਮੈਂ ਕਮਾਉਣੇ ਹੁੰਦੇ, ਮੈਂ ਵੀ ਬਹੁਤ ਵੱਡਾ ਕਲਾਕਾਰ ਸੀ। ਮੈਂ ਕਿਹੜਾ ਕੋਈ ਫੇਲ ਹੋ ਕੇ ਆਇਆ ਇੱਧਰ ਕਿ ਇੱਧਰੋਂ ਫੇਲ ਹੋ ਗਿਆ, ਲੈ ਹੁਣ ਇੱਧਰ ਆ ਗਿਆ। ਆ ਹੁਣ ਇੱਕ ਆਇਆ ਸੀ ਆਪ ਪਰਸੋਂ ਚੌਥੇ, ਲਓ ਉੱਧਰ ਚਲਾ ਗਿਆ ਸੀ। ਅਸੀਂ ਤਾਂ ਉਹਨੂੰ ਹਜੇ ਜਾਂਚ ਹੀ ਕਿਹਾ ਸੀ, ਉਹ ਆਪੀ ਪੈਸੇ ਲੈ ਕੇ ਆ ਗਿਆ। ਉਹਦੇ ਬਾਰੇ ਕਹਿੰਦੇ ਕੀ ਨੇ? ਬੀਜੇਪੀ ਕਹਿੰਦੀ ਸਾਡੇ 'ਚ ਹਜੇ ਇਹ ਆਫੀਸ਼ੀਅਲ ਤਰੀਕੇ ਨਾਲ ਆਇਆ ਨਹੀਂ ਸੀ। ਕਾਂਗਰਸ ਵਾਲੇ ਕਹਿੰਦੇ ਸਾਡੇ ਵਾਲੇ ਪਾਸੇ ਚਲਿਆ ਗਿਆ ਸੀ। ਫਿਰ ਗਿਆ ਕਿੱਧਰ ਇਹ? ਜਿਹੜਾ ਚੋਰ ਹੁੰਦਾ, ਜਿਹਨੇ ਕੋਈ ਗਲਤ ਕੰਮ ਕੀਤਾ ਹੁੰਦਾ, ਪੁਲਿਸ ਭਾਵੇਂ ਪਿੰਡ ਦੇ ਪਰਲੇ ਪਾਸੇ ਆਈ ਹੋਵੇ, ਉਹ ਐਵੇਂ ਹੀ ਘਰ ਦੇ ਕਿਸੇ ਹੋਰ ਘਰਾਂ ਛਾਲ ਮਾਰ ਦਿੰਦਾ, ਲੈ ਵੀ ਮੈਨੂੰ ਚੱਕਣ ਆਏ ਹੋਣਗੇ। ਵੱਡੇ ਵੱਡੇ ਫੈਸਲੇ ਲੈ ਰਹੇ ਆ। ਸਰਕਾਰ ਜਿਹੜੀ ਹੈ ਉਹ ਸਿਰਫ ਤੇ ਸਿਰਫ ਇੱਕੋ ਗੱਲ ਤੇ ਧਿਆਨ ਦੇ ਰਹੀ ਹੈ, ਰੋਜ਼ਗਾਰ, ਰੋਜ਼ਗਾਰ, ਜਿੱਥੋਂ ਮਰਜ਼ੀ ਪੈਦਾ ਹੋਵੇ। ਪਿੱਛੇ ਜੇ ਅਸੀਂ ਜਿਹੜੇ ਟੀਚਰ ਸੀਗੇ ਉਹਨਾਂ ਨੂੰ ਪੱਕੇ ਕੀਤਾ, 8000 ਤੋਂ ਜ਼ਿਆਦਾ ਨਿਯੁਕਤੀ ਪੱਤਰ ਦਿੱਤੇ, ਨੋਟੀਫਿਕੇਸ਼ਨ ਜਾਰੀ ਕੀਤਾ। ਅਸੀਂ ਜਿਹੜੇ ਮਾਣਯੋਗ ਸਾਡੇ MLA ਸਾਹਿਬਾਨ ਸੀਗੇ ਪੁਰਾਣੇ, ਉਹਨਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ। 5-5 ਲੱਖ ਪੈਨਸ਼ਨ ਲੈ ਰਹੇ ਸੀ, 6-6 ਲੱਖ। ਉਹੀ 5 ਲੱਖ ਲੈ ਕੇ ਮੈਂ ਉਹਨਾਂ ਤੋਂ ਨੌਜਵਾਨਾਂ ਨੂੰ ਮੈਂ ਤਨਖਾਹਾਂ ਦੇਵਾਂਗਾ, ਨਵੇਂ ਮੁੰਡਿਆਂ ਨੂੰ। ਮੈਂ ਕੋਈ ਘਰੇ ਲੈ ਜਾਣੇ ਨੇ? ਪੈਸੇ ਕਮਾਉਣ ਵਾਲਾ ਕੰਮ ਤਾਂ ਮੈਂ ਛੱਡੀ ਫਿਰਦਾ। ਪੈਸੇ ਮੈਂ ਕਮਾਉਣੇ ਹੁੰਦੇ, ਮੈਂ ਵੀ ਬਹੁਤ ਵੱਡਾ ਕਲਾਕਾਰ ਸੀ। ਮੈਂ ਕਿਹੜਾ ਕੋਈ ਫੇਲ ਹੋ ਕੇ ਆਇਆ ਇੱਧਰ ਕਿ ਇੱਧਰੋਂ ਫੇਲ ਹੋ ਗਿਆ, ਲੈ ਹੁਣ ਇੱਧਰ ਆ ਗਿਆ। ਜਿਵੇਂ ਇਹ ਜਾਂਦੇ ਆ ਵੀ ਚਲੋ ਇੱਧਰਲੇ ਪਾਸੇ ਨਹੀਂ ਕੰਮ ਬਣਿਆ, ਉੱਧਰ ਚਲੇ ਜਾਂਦੇ ਆ। ਆ ਹੁਣ ਇੱਕ ਆਇਆ ਸੀ ਆਪੇ ਪਰਸੋਂ ਚੌਥੇ, ਲਓ ਉੱਧਰ ਚਲਾ ਗਿਆ ਸੀ। ਅਸੀਂ ਤਾਂ ਉਹਨੂੰ ਹਜੇ ਜਾਂਚ ਹੀ ਕਿਹਾ ਸੀ, ਉਹ ਆਪੀ ਪੈਸੇ ਲੈ ਕੇ ਆ ਗਿਆ। ਚੋਰ ਦੇ ਦਿਲ 'ਚ ਪਾਲਾ ਹੁੰਦਾ। ਚੋਰ ਨੂੰ ਐ ਜਿਹੜਾ ਚੋਰ ਹੁੰਦਾ, ਜਿਹਨੇ ਕੋਈ ਗਲਤ ਕੰਮ ਕੀਤਾ ਹੁੰਦਾ, ਪੁਲਿਸ ਭਾਵੇਂ ਪਿੰਡ ਦੇ ਪਰਲੇ ਪਾਸੇ ਆਈ ਹੋਵੇ, ਉਹ ਐਵੇਂ ਹੀ ਘਰ ਦੇ ਕਿਸੇ ਹੋਰ ਘਰਾਂ ਛਾਲ ਮਾਰ ਦਿੰਦਾ, ਲੈ ਵੀ ਮੈਨੂੰ ਚੱਕਣ ਆਏ ਹੋਣਗੇ, ਕਿਉਂਕਿ ਉਹਦੇ ਦਿਲ 'ਚ ਡਰ ਹੁੰਦਾ। ਤੇ ਉਹਦੇ ਬਾਰੇ ਦੱਸੋ ਕੀ ਕਹਿੰਦੇ ਨੇ? ਮੀਡੀਆ ਵਾਲੇ ਬੈਠੇ ਆ, ਉਹਦੇ ਬਾਰੇ ਕਹਿੰਦੇ ਕੀ ਨੇ? ਬੀਜੇਪੀ ਕਹਿੰਦੀ ਸਾਡੇ 'ਚ ਹਜੇ ਇਹ ਆਫੀਸ਼ੀਅਲ ਤਰੀਕੇ ਨਾਲ ਆਇਆ ਨਹੀਂ ਸੀ। ਕਾਂਗਰਸ ਵਾਲੇ ਕਹਿੰਦੇ ਸਾਡੇ ਵਾਲੇ ਪਾਸੇ ਚਲਿਆ ਗਿਆ ਸੀ। ਫਿਰ ਗਿਆ ਕਿੱਧਰ ਇਹ? ਐ ਨੇ ਇਹ। ਜਿਹਨੇ ਪੰਜਾਬ ਦਾ ਪੈਸਾ ਲੁੱਟਿਆ, ਜਿਹਨੇ ਪੰਜਾਬੀਆਂ ਦੀ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਲੁੱਟਿਆ, ਚਾਹੇ ਮੰਤਰੀ ਹੈ, ਚਾਹੇ ਸੰਤਰੀ ਹੈ, ਚਾਹੇ ਮੇਰਾ ਕੋਈ ਸਕਾ, ਮੇਰਾ ਕੋਈ ਮਾਮੇ ਦਾ ਮੁੰਡਾ ਹੈ, ਮੇਰਾ ਕੋਈ ਭੂਆ ਦਾ ਮੁੰਡਾ ਹੈ, ਬਖਸ਼ਿਆ ਨਹੀਂ ਜਾਊਗਾ ਜੀ। ਪੈਸਿਆਂ ਦਾ ਹਿਸਾਬ ਲਵਾਂਗੇ ਇੱਥੇ।
ਪੈਸਿਆਂ ਦਾ ਹਿਸਾਬ ਲਿਆ ਜਾਊਗਾ। ਇਹ ਨਹੀਂ ਹੋਊਗਾ ਕਿ ਹਾਂਜੀ ਆਪਣੇ ਹੀ ਆ, ਚਲੋ ਐਂ ਕਰ ਦੋ, ਆ ਆਪਣੇ ਹੀ ਆ, ਚਲੋ ਐਂ ਕਰ ਦੋ। ਕਿਉਂ ਕਰ ਦਈਏ ਬਈ? ਪਬਲਿਕ ਦੇਖੋ, ਲੋਕ ਦੇਖੋ ਕਿੰਨੀ ਮਿਹਨਤ ਕਰਦੇ ਨੇ, ਲੋਕ ਟੈਕਸ ਦਿੰਦੇ ਨੇ, ਟੈਕਸ ਦਾ ਪੈਸਾ ਸਰਕਾਰ ਕੋਲੇ ਪਹੁੰਚਦਾ ਹੈ ਤੇ ਸਰਕਾਰ ਦਾ ਫਰਜ਼ ਹੈ ਉਹ ਟੈਕਸ ਦਾ ਪੈਸਾ ਲੋਕਾਂ ਤੇ ਲਾਵੇ, ਬਿਜਲੀ ਫ੍ਰੀ ਕਰ ਦੇ, ਸੜਕਾਂ ਬਣਾ ਦੇ, ਇਨਫਰਾਸਟ੍ਰਕਚਰ ਬਣਾ ਦੇ, ਨਵੇਂ ਸਕੂਲ, ਮੁਹੱਲਾ ਕਲੀਨਿਕ, ਕਾਲਜ, ਯੂਨੀਵਰਸਿਟੀਆਂ ਖੋਲੇ। ਸਰਕਾਰ ਦਾ ਕੰਮ ਹੁੰਦਾ ਹੈ। ਸਰਕਾਰਾਂ ਕੋਲੇ ਮਸ਼ੀਨਾਂ ਨਹੀਂ ਹੁੰਦੀਆਂ ਨੋਟ ਛਾਪਣ ਵਾਲੀਆਂ, ਲੋਕ ਹੀ ਸਰਕਾਰਾਂ ਦੀ ਮਸ਼ੀਨ ਹੁੰਦੇ ਨੇ, ਪੈਸੇ ਦਿੰਦੇ ਨੇ ਟੈਕਸ ਦਾ। ਹੁਣ ਤੁਸੀਂ ਇਹ ਨਾ ਸਮਝਿਓ ਕਿਤੇ, ਬਜ਼ੁਰਗ ਬੈਠੇ ਨੇ ਮੇਰੇ ਦਾਦੇ ਦੀ ਉਮਰ ਦੇ, ਕਿਤੇ ਤੁਸੀਂ ਸਮਝਦੇ ਹੋਗੇ ਨਾ ਭਾਈ ਅਸੀਂ ਤਾਂ ਨਹੀਂ ਟੈਕਸ ਦਿੰਦੇ, ਆ ਜਿਹੜੀਆਂ ਬੈਂਕਾਂ ਜੀਆਂ ਲੁੱਟ ਕੇ ਭੱਜ ਜਾਂਦੇ ਆ, ਕੋਈ 10,000 ਕਰੋੜ, ਕੋਈ 20,000, ਬੈਂਕਾਂ ਨੂੰ ਨੁਕਸਾਨ ਹੁੰਦਾ, ਸਾਡਾ ਨਹੀਂ ਉਹ 'ਚ ਕੋਈ ਪੈਸਾ। ਕਿਉਂ ਨਹੀਂ ਹੈਗਾ ਜੀ? ਤੁਹਾਡਾ ਪੈਸਾ ਉਹ 'ਚ, ਤੁਸੀਂ ਟੈਕਸ ਦਿੰਦੇ ਹੋ। ਤੁਸੀਂ ਕਹੋ ਨਾ ਜੀ ਅਸੀਂ ਤਾਂ ਕਦੇ ਦਿੱਤਾ ਹੀ ਨਹੀਂ। ਲੈ ਮੈਂ ਸਮਝਾ ਦਿੰਦਾ ਟੈਕਸ ਕਦੋਂ ਕਦੋਂ ਦਿੰਦੇ ਹੋ। ਤੜਕੇ ਉੱਠਦੇ ਆ ਅੰਮ੍ਰਿਤ ਵੇਲੇ, ਗੁਰਦੁਆਰਾ ਸਾਹਿਬ ਚੋਂ ਭਾਈ ਸਾਹਿਬ ਕਹਿੰਦੇ ਨੇ ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਮੂੰਹ ਹੱਥ ਧੋ, ਨਾਮ ਜਪੋ, ਚਾਹ ਪਾਣੀ ਬਣਾਓ। ਚਾਹ ਬਣਾਉਣ ਵਾਸਤੇ ਸੀਖਾਂ ਦੀ ਡੱਬੀ ਮਾਚਿਸ, ਪਹਿਲੀ ਤੀਲੀ ਜਲਾਉਂਦੇ ਆ ਚਾਹ ਵਾਸਤੇ, ਟੈਕਸ ਸ਼ੁਰੂ। ਤੀਲੀ ਲੈਣ ਉੱਥੇ ਜਾਓਗੇ ਡੱਬੀਆਂ ਲੈਣ ਮਾਚਿਸ, ਉੱਥੇ ਟੈਕਸ ਹੈ। ਜੇ ਗੈਸ ਸਿਲੰਡਰ ਲਾਈਟਰ ਚਲਾਉਂਗੇ ਟੈਕਸ ਸ਼ੁਰੂ, ਗੈਸ ਤੇ ਟੈਕਸ ਹੈ। ਥੋੜੇ ਚਿਰ ਬਾਅਦ ਉਹ 'ਚ ਚਾਹ ਪੱਤੀ ਪਾਤੀ, ਟੈਕਸ, ਫਿਰ ਖੰਡ ਪਾਤੀ, ਟੈਕਸ, ਦੁੱਧ ਪਾਤਾ, ਟੈਕਸ, ਲੱਸੀ ਪੀਣ ਲੱਗੇ, ਟੈਕਸ। ਹੁਣ ਤਾਂ ਪਰੌਂਠੇ ਤੇ ਵੀ 18% ਲਾਤਾ ਮੋਦੀ ਨੇ, ਪਰੌਂਠੇ ਤੇ ਵੀ ਟੈਕਸ, ਸਬਜ਼ੀਆਂ ਖਾਓਗੇ ਟੈਕਸ, ਮੋਬਾਈਲ ਫੋਨ ਕੀਤਾ ਕਿਸੇ ਨੂੰ ਵੀ ਮੈਂ ਆਉਣ ਲੱਗਿਆ ਇੱਧਰ ਨੰਬਰਦਾਰ ਸਾਹਿਬ, ਟੈਕਸ ਫੋਨ ਤੇ। ਨੰਬਰਦਾਰ ਸਾਹਿਬ ਕੋਲ ਜਾਣ ਵਾਸਤੇ ਮੋਟਰਸਾਈਕਲ ਸਟਾਰਟ ਕੀਤਾ, ਟੈਕਸ, ਡੀਜ਼ਲ ਪੈਟਰੋਲ। ਫਿਰ ਘਰੇ ਆਉਂਗੇ ਰੋਟੀ ਖਾਓਗੇ, ਟੈਕਸ। ਆਥਣੇ ਜੇ ਸ਼ਾਮ ਜੇ ਨੂੰ ਥੱਕੇ ਹੋਏ ਮੰਜੇ ਤੇ ਪੈ ਕੇ ਥੋੜਾ ਜਿਹਾ ਕਹਿ ਦਿੰਦੇ ਹੋ ਸ਼ੁਕਰ ਹੈ ਚਲੋ ਹੁਣ ਕੋਈ ਟੈਕਸ ਨਹੀਂ। ਨਾ ਨਾ ਜੀ, ਤਾਂ ਪੱਖਾ ਚੱਲ ਰਿਹਾ ਹੈ, ਟੈਕਸ। ਆਪਾਂ ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ, ਤੜਕੇ ਫੇਰ ਉੱਠਾਂਗੇ ਫੇਰ ਟੈਕਸ। ਆਪਾਂ ਤਾਂ 24 ਘੰਟੇ ਟੈਕਸ ਦਿੰਨੇ ਆ, ਤੇ ਖਜ਼ਾਨੇ ਖਾਲੀ ਕਿਵੇਂ ਹੋ ਜਾਂਦੇ ਨੇ ਫਿਰ? ਖਜ਼ਾਨੇ ਖਾਲੀ ਇਹਨਾਂ ਵਾਸਤੇ ਕਿਉਂ ਨਹੀਂ ਹੁੰਦੇ? ਹੁਣ ਖਜ਼ਾਨੇ ਭਰੇ ਜਾਣਗੇ ਤੇ ਖਜ਼ਾਨੇ ਭਰੇ ਹੋਏ ਜਿਹੜੇ ਨੇ ਉਹ ਬਰਕਤ ਜਿਹੜੀ ਖਜ਼ਾਨੇ ਦੀ ਉਹ ਤੁਹਾਡੇ ਤੇ ਹੀ ਲਾਈ ਜਾਊਗੀ, ਤੁਹਾਡੇ ਤੇ।
ਇਹ ਬੋਲੀ ਜਾਣ ਦੋ ਇਹਨਾਂ ਨੂੰ, ਕਦੇ ਕੁਝ ਕਹਿਣ ਲੱਗ ਜਾਂਦੇ ਨੇ, ਕੋਈ ਗੱਲ ਹੈ ਨਹੀਂ ਇਹਨਾਂ ਕੋਲੇ। ਅਸੀਂ ਤਾਂ ਕੰਮ ਕਰਨ ਵਾਲੇ ਆ, ਕਰੀ ਜਾਂਦੇ ਆ। ਅਫਸਰਾਂ ਦੀ ਬਹੁਤ ਵਧੀਆ ਟੀਮ ਹੈ। ਜੇ ਕੋਈ ਅਫਸਰ ਗੜਬੜ ਕਰਦਾ, ਅਸੀਂ ਉਹਨੂੰ ਹਟਾ ਦਿੰਦੇ ਆ, ਭਾਈ ਚੰਗਾ ਤਾਂ ਤੈਨੂੰ ਜਾਂ ਵੱਧ ਪੈਸੇ ਚਾਹੀਦੇ ਹੋਣਗੇ ਧਰਤੀ ਤੇ ਸ਼ਾਇਦ, ਜਾਂ ਤੇਰੀ ਧਰਮਰਾਜ ਨਾਲ ਗੱਲ ਹੋ ਗਈ ਹੋਣੀ ਵੀ ਤੇਰੇ ਵਾਲੇ ਤਾਂ ਹਾਂ ਆ ਸਕਦੇ ਨੇ ਨਾਲ। ਅਸੀਂ ਤਾਂ ਇਸ 'ਚ ਯਕੀਨ ਕਰਦੇ ਹਾਂ ਭਾਈ, ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਭਾਈ ਸਰਬੱਤ ਦਾ ਭਲਾ ਹੈ, ਇੱਥੇ ਹੀ ਹੈ ਸਾਰਾ ਕੁਝ, ਕਿਸੇ ਦੀ ਬਦਦੁਆ ਨਾ ਲਓ ਗਰੀਬ ਦੀ। ਉਹ ਅਸੀਂ ਕੀਤਾ ਵੀ ਹੈਲਪਲਾਈਨ ਦੇਤੀ ਵੀ ਜੇ ਕੋਈ ਤੁਹਾਡੇ ਤੋਂ ਸਰਕਾਰੀ ਦਫ਼ਤਰ 'ਚ ਕੋਈ ਪੈਸੇ ਮੰਗਦਾ, ਵੀਡੀਓ ਬਣਾ ਕੇ ਫੋਨ ਤੇ ਸਾਨੂੰ ਭੇਜ ਦਿਓ। ਅਸੀਂ ਤਾਂ ਕਰਤਾ। ਹੁਣ ਉਹਨਾਂ ਕੋਲ ਗਾਹਾਂ ਤਰੀਕੇ ਹੋਰ ਬਹੁਤ ਨੇ, ਰਹਿ ਵੀ ਨਹੀਂ ਸਕਦੇ ਹੋਏ ਨੇ ਇਹਦੇ ਬਿਨਾਂ। ਉਹਨਾਂ ਨੇ ਊਂ ਕਈ ਮੈਥੋਂ ਸ਼ਿਕਾਇਤ ਆਈ ਮੇਰੇ ਕੋਲੇ, ਕਈ ਦਫ਼ਤਰਾਂ ਦੇ ਮੂਹਰੇ ਲਿਖ ਕੇ ਲਾਤਾ, ਅੰਦਰ ਮੋਬਾਈਲ ਫੋਨ ਲਿਜਾਣਾ ਮਨਾ ਹੈ। ਅਸੀਂ ਇਹ ਕਰਤਾ ਵੀ ਕੋਈ ਗੱਲ ਨਹੀਂ, ਜਿਨ੍ਹਾਂ ਨੇ ਇਹ ਲਿਖਿਆ ਵੀ ਅੰਦਰ ਫੋਨ ਲਿਜਾਣਾ ਮਨਾ ਹੈ, ਅਸੀਂ ਉਹਨੂੰ ਬਿਨਾਂ ਵੀਡੀਓ ਤੋਂ ਹੀ ਕਰਪਟ ਮੰਨਾਂਗੇ, ਉਹਨੂੰ ਵੀ ਸਸਪੈਂਡ ਕਰਾਂਗੇ। ਕਿਉਂ ਮੋਬਾਈਲ ਫੋਨ ਕਿਉਂ ਨਹੀਂ ਲਿਜਾਣ ਦਿੰਦੇ ਬਈ? ਕੋਈ ਡਰ ਹੈ ਕਿਸੇ ਗੱਲੋਂ? ਕਾਣੇ ਹੋ? ਜੇ ਕਿਸੇ ਗੱਲੋਂ ਕਾਣੇ ਨਹੀਂ ਹੈਗੇ, ਮੋਬਾਈਲ ਕਿਉਂ ਨਹੀਂ ਲੈ ਕੇ ਜਾਣ ਦਿੰਦੇ ਅੰਦਰ? ਸੋ ਕਈ ਪਰਤਾਂ ਨੇ, ਪਰਤਾਂ ਹੌਲੀ ਹੌਲੀ ਠੀਕ ਕਰ ਲਾਂਗੇ। ਯਕੀਨ ਰੱਖਿਓ ਬਸ ਮੇਰੇ ਤੇ। ਜਿੰਨਾ ਪਿਆਰ ਤੁਸੀਂ ਦੇਈ ਜਾਂਦੇ ਹੋ, ਮੈਂ ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਜਿੰਨਾ ਪਿਆਰ ਤੁਸੀਂ ਮੈਨੂੰ ਦੇਤਾ। ਜੇ ਮੈਂ ਹਰ ਸਾਹ ਬਾਅਦ ਵੀ ਧੰਨਵਾਦ ਕਰਨ ਲੱਗ ਜਾ, ਹਰ ਸਾਹ ਬਾਅਦ ਵੀ, ਤਾਂ ਵੀ ਮੈਨੂੰ ਕਈ ਜਨਮ ਲੈਣੇ ਪੈਣਗੇ, ਮੈਂ ਤੁਹਾਡਾ ਧੰਨਵਾਦ ਨਹੀਂ ਕਰ ਸਕਦਾ। ਇੰਨਾ ਕਰਜ਼ਾ ਤੁਸੀਂ ਮੇਰੇ ਤੇ ਚੜਾ।